ਕਿ ਹੱਥ ਉੱਤੇ ਹੱਥ ਰੱਖ ਮਿਲਦੀ ਨਹੀਂ ਰੋਟੀ, ਵਿਹਲਾ ਬੰਦਾ ਆਖੇ ਮੇਰੀ ਕਿਸਮਤ ਖੋਟੀ। ਪੜ੍ਹ ਗੁਰਬਾਣੀ ਕਰ ਦਸਾਂ ਨੌਹਾਂ ਦੀ ਕਿਰਤ, ਰਜ਼ਾ ਉਹਦੀ ਵਿੱਚ ਰਹਿ ਕੇ ਉਹਨੂੰ ਭਾਈ ਜਾਂਦਾ ਏ। ਰੱਖ ਰੱਬ ਤੇ ਯਕੀਨ ਤੂੰ ਮਰਦਾ ਨਹੀਂ ਭੁੱਖਾ, ਉਹ ਤਾਂ ਕੀੜਿਆਂ ਦੇ ਮੂੰਹ ਚੰਨ ਪਾਈ ਜਾਂਦਾ ਏ। ਰੱਖ ਰੱਬ ਤੇ ਯਕੀਨ ਤੂੰ ਮਰਦਾ ਨਹੀਂ ਭੁੱਖਾ, ਉਹ ਤਾਂ ਕੀੜਿਆਂ ਦੇ ਮੂੰਹ ਚੰਨ ਪਾਈ ਜਾਂਦਾ ਏ। ਸੋ ਮਾਈ ਡੀਅਰ ਸਟੂਡੈਂਟਸ, ਜਿਹੜੇ ਸਟੂਡੈਂਟ ਅੱਜ ਪੀਐਸ ਟੈਟ ਦਾ ਪੇਪਰ ਦੇਣ ਜਾ ਰਹੇ ਨੇ, ਉਮੀਦ ਕਰਦਾ ਸਾਰੇ ਫਿਟ ਐਂਡ ਫਾਈਨ ਤੇ ਫੁੱਲ ਪ੍ਰੈਪਰੇਸ਼ਨ ਹੋ ਗਈ ਹੋਣੀ ਹੈ। ਤੇ ਸਟੂਡੈਂਟਸ, ਇੱਕ ਦੋ ਗੱਲਾਂ ਨੇ ਜਿਹੜੀਆਂ ਸਾਂਝੀਆਂ ਕਰਨੀਆਂ ਨੇ, ਇੱਕ ਦੋ ਗੱਲਾਂ ਨੇ ਜਿਨ੍ਹਾਂ ਦੇ ਨਾਲ ਮੈਂ ਟਰਾਈ ਕਰੂੰਗਾ ਵੀ ਤੁਸੀਂ ਮੋਟੀਵੇਟਡ ਰਹੋ ਤੇ ਮੋਟੀਵੇਟਡ ਰਹੋ ਤੁਸੀਂ, ਠੀਕ ਹੈ। ਹੁਣ ਗੱਲਾਂ ਕੀ ਨੇ ਉਹ? ਪਹਿਲੀ ਗੱਲ ਹੈ ਪੇਪਰ ਦਾ ਪ੍ਰੈਸ਼ਰ। ਹੁਣ ਜਿਹੜੀ ਆਹ ਵੀਡੀਓ ਦੇਖਣ ਤੋਂ ਬਾਅਦ ਪੇਪਰ ਦਾ ਪ੍ਰੈਸ਼ਰ ਹੈ ਜਿਹੜਾ ਦਿਮਾਗ ਦੇ ਵਿੱਚੋਂ ਕੱਢ ਦਿਓ, ਕਿਉਂਕਿ ਪੇਪਰ ਜਿੰਨਾ ਹੁਣ ਤੁਹਾਨੂੰ ਆਉਂਦਾ ਸੀ ਤੁਸੀਂ ਪੜ੍ਹ ਲਿਆ, ਜਿੰਨਾ ਤੁਸੀਂ ਕੋਸ਼ਿਸ਼ ਕਰਨੀ ਸੀ ਕਰ ਚੁੱਕੇ ਹੋ। ਹੁਣ let it be ਯਾਰ, ਜੋ ਹੋਊਗਾ ਦੇਖਿਆ ਜਾਊਗਾ, ਠੀਕ ਹੈ। ਪਰਮਾਤਮਾ ਤੇ ਛੱਡ ਦਿਓ, ਪੇਪਰ ਤੁਹਾਡਾ ਵਧੀਆ ਹੀ ਹੋਣਾਗਾ। ਪੇਪਰ ਕਰਨ ਵੇਲੇ ਬਸ ਇੱਕ ਦੋ ਗੱਲਾਂ ਧਿਆਨ ਰੱਖਿਓ। ਇੱਕ ਤਾਂ ਡਾਟ ਆ ਜਿਹੜਾ ਡਾਟ ਲਾਉਣਾ ਉਹ ਬਿਲਕੁਲ ਸਹੀ, ਜਿਵੇਂ 25 ਨੰਬਰ ਕੁਐਸਚਨ ਤੁਸੀਂ ਕਰ ਕਰ ਆਉਂਦਾ ਤੁਹਾਨੂੰ ਤਾਂ 25 ਦੇ ਸਾਹਮਣੇ ਲਾਇਓ। ਪਹਿਲੀ ਗੱਲ ਆ ਗੋਲਾ ਜਿਹੜਾ ਲਾਉਣਾ, ਗੋਲਾ ਆਪਾਂ ਗੋਲਾ ਬਣਾਉਣੇ ਆ। ਔਰ ਦੂਸਰੀ ਗੱਲ ਮਾਈ ਡੀਅਰ ਸਟੂਡੈਂਟਸ, ਪਹਿਲਾਂ ਜਿਹੜਾ ਆਉਂਦਾ ਉਹਨੂੰ ਕੰਪਲੀਟ ਕਰਿਓ ਕੁਐਸਚਨ ਪੇਪਰ ਤੇ, ਜਿਹੜਾ ਸੋਲਵ ਕਰ ਲਿਓ ਕੁਐਸਚਨ ਪੇਪਰ ਤੇ ਸੋਲਵ ਕਰਕੇ। ਫੋਰ ਐਗਜ਼ਾਮਪਲ, ਪਹਿਲਾਂ ਤੁਹਾਨੂੰ ਪੰਜਾਬੀ ਆ, ਪੰਜਾਬੀ ਦੇ 30 ਦੇ ਵਿੱਚੋਂ ਤੁਹਾਨੂੰ 24 ਕੁਐਸਚਨ ਆਉਂਦੇ ਨੇ, ਪਹਿਲਾਂ ਉਹੀ 24 ਕੁਐਸਚਨ ਸੋਲਵ ਕਰਿਓ। ਜਿਹੜੇ 6 ਆਉਂਦੇ ਨਹੀਂ ਆਉਂਦੇ ਉਹਨਾਂ ਨੂੰ ਛੱਡ ਦਿਓ। Don't waste your time for that question, for these questions. ਉਹਨਾਂ ਕੁਐਸਚਨ ਦੇ ਲਈ ਆਪਣਾ ਟਾਈਮ ਵੇਸਟ ਨਹੀਂ ਕਰਨਾ ਮਾਈ ਡੀਅਰ ਸਟੂਡੈਂਟਸ। ਚਾਰੋਂ ਆਪਸ਼ਨਸ, ਇਹ ਨਹੀਂ ਹੈਗਾ ਵੀ ਪਹਿਲੀ ਆਪਸ਼ਨ ਤੁਹਾਨੂੰ ਲੱਗਦੀ ਆ ਵੀ ਪਹਿਲੀ ਆਪਸ਼ਨ, ਤੀਜੀਆਂ ਆਪਸ਼ਨ ਅਗਲੀਆਂ ਤਿੰਨ ਪੜ੍ਹਨੀਆਂ ਹੀ ਨਹੀਂ ਹੈਗੀਆਂ। ਚਾਰੋਂ ਆਪਸ਼ਨ ਪੂਰੇ ਧਿਆਨ ਦੇ ਨਾਲ ਪੜ੍ਹਿਓ, ਕਿਉਂਕਿ ਜਿਹੜੀਆਂ ਆਪਾਂ ਸਾਈਕੋਲੋਜੀ ਆ, CDP ਆ, ਉਹਦੇ 'ਚ ਆਪਾਂ ਇਹ ਦੇਖਣਾ ਹੁੰਦਾ ਕਿ ਚਾਰਾਂ ਦੇ ਵਿੱਚੋਂ ਕਿਹੜੀ ਰੈਲੇਵੈਂਟ ਆਪਸ਼ਨ ਜ਼ਿਆਦਾ ਰੈਲੇਵੈਂਟ ਆ। ਫੋਰ ਐਗਜ਼ਾਮਪਲ, ਇੱਕ ਆਪਸ਼ਨ ਦੇਤੀ ਕਿ ਹਿਊਮਨ ਬਾਡੀ ਦੇ ਵਿੱਚ, ਮਨੁੱਖੀ ਸਰੀਰ ਦੇ ਵਿੱਚ, ਮੈਂ CDP ਦੀ ਇੱਕ ਐਗਜ਼ਾਮਪਲ ਦੇ ਰਿਹਾ ਗਾ, ਹਿਊਮਨ ਬਾਡੀ ਦੇ ਵਿੱਚ ਕਿੰਨੇ ਪਰਸੈਂਟ ਪਾਣੀ ਹੁੰਦਾ ਗਾ, ਪਾਣੀ, ਠੀਕ ਹੈ। ਆਪਸ਼ਨ ਏ ਆਪਸ਼ਨ ਆ ਗਈ, ਠੀਕ ਹੈ, ਏ ਆਪਸ਼ਨ ਆ ਗਈ 80%, ਬੀ ਆਪਸ਼ਨ ਆ ਗਈ 75%, ਸੀ ਆਪਸ਼ਨ ਆ ਗਈ 70%। ਹੁਣ ਇਹ ਸਾਰੀਆਂ ਹੀ ਸੇਮ ਜਿਹੀਆਂ ਲੱਗਦੀਆਂ ਨੇ, 5-5% ਦਾ ਫਰਕ ਆ। ਡੀ ਆਪਸ਼ਨ ਆ ਗਈ 72%, ਠੀਕ ਹੈ। ਤਾਂ ਆਪਾਂ ਕਿੱਥੇ ਜਾਵਾਂਗੇ ਮਾਈ ਡੀਅਰ ਸਟੂਡੈਂਟਸ? ਆਪਾਂ ਜਮਾਂ ਜਿਹੜੀ ਨੇੜੇ ਦੀ ਆਪਸ਼ਨ ਆ ਆਪਾਂ ਉਹ ਕਲਿੱਕ ਕਰਾਂਗੇ। ਇਹ ਨਹੀਂ ਹੈਗਾ ਪਹਿਲੀ ਪੜ੍ਹ ਲਈ 80% ਹੁੰਦਾ ਵੀ ਮਾਸਟਰ ਨੇ ਪੜ੍ਹਾਇਆ ਸੀ 70 ਤੋਂ 80%, ਆਪਾਂ ਇਹ ਚੀਜ਼ ਨਹੀਂ ਕਰਾਂਗੇ। ਆਪਾਂ ਜਮਾਂ ਜਿਹੜੀ ਰੈਲੇਵੈਂਟ ਆਪਸ਼ਨ ਆਪਾਂ ਉਹਨੂੰ ਕਲਿੱਕ ਕਰਾਂਗੇ। ਚਾਰੇ ਆਪਸ਼ਨਸ ਪੜ੍ਹੋਗੇ, ਜਿਹੜਾ ਸਬਜੈਕਟ ਔਖਾ ਉਹ ਲਾਸਟ ਤੇ ਕਰ ਲਿਓ, ਜਿਹੜਾ ਕੁਐਸਚਨ ਔਖਾ ਉਹਨੂੰ ਲਾਸਟ ਤੇ ਕਰਨਾ ਮਾਈ ਡੀਅਰ ਸਟੂਡੈਂਟਸ।
ਤੇ ਉਮੀਦ ਕਰਦਾ ਵੀ ਸਾਰੇ ਜਿਹੜੇ ਹੁਣ ਪੂਰੀ ਤਿਆਰੀ ਦੇ ਵਿੱਚ ਬੈਠੇ ਹੋਣਗੇ ਪੇਪਰ ਦੇਣ ਦੇ ਲਈ। ਤੇ ਇਨ ਦਾ ਐਂਡ ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ, ਮਾਈ ਡੀਅਰ ਸਟੂਡੈਂਟਸ, ਤੁਹਾਡਾ ਸਾਰਿਆਂ ਦਾ ਪੇਪਰ ਕਲੀਅਰ ਹੋਵੇ ਤੇ ਸਾਰੇ ਹੱਸਦੇ ਹੋਏ ਚਿਹਰੇ ਲੈ ਕੇ ਸੈਂਟਰਾਂ ਤੋਂ ਬਾਹਰ ਆਵੋ। ਪੇਪਰ ਤੁਹਾਡਾ ਆਲਮੋਸਟ ਸਾਰਿਆਂ ਦਾ ਵਧੀਆ ਹੋਣਾਗਾ, ਇਹ ਮੈਂ ਲਿਖ ਕੇ ਦਿੰਦਾ। ਬਸ ਪੇਪਰ ਨੂੰ ਧਿਆਨ ਨਾਲ ਪੜ੍ਹਨਾਗਾ ਤੇ ਬਿਨਾਂ ਸੋਚੇ ਸਮਝੇ ਕੋਈ ਵੀ ਆਪਸ਼ਨ ਆ ਜਿਹੜੀ ਨਹੀਂ ਲਾਵਾਂਗੇ ਆਪਾਂ। ਇਨ ਦਾ ਐਂਡ ਬੱਚੇ ਜਿਹੜੇ ਜਿਹੜੇ ਜਾ ਰਹੇ ਨੇ ਪੇਪਰ ਦੇਣ, ਦਾ ਲਰਨਿੰਗ ਫੈਕਟਰੀ ਵੱਲੋਂ, ਯਾਨੀ ਕਿ ਮੇਰੇ ਵੱਲੋਂ ਇੱਕ ਵਾਰੀ ਸਾਰਿਆਂ ਨੂੰ good luck, wish you good luck and all the best. ਤੁਹਾਡਾ ਪੇਪਰ ਬਹੁਤ ਵਧੀਆ ਹੋਣ ਵਾਲਾ। Keep smiling on your face, face ਤੇ ਸਮਾਈਲ ਰੱਖ ਕੇ ਬਰਡਨ ਨਹੀਂ ਲੈਣਾ ਦਿਮਾਗ ਦੇ ਵਿੱਚ, ਠੀਕ ਹੈ? ਤੇ ਵਾਹਿਗੁਰੂ ਨੂੰ ਮੱਥਾ ਟੇਕ ਕੇ ਪੇਪਰ ਸ਼ੁਰੂ ਕਰ ਲਿਓ। ਪੇਪਰ ਤੁਹਾਡਾ ਬਹੁਤ ਵਧੀਆ ਹੋਣ ਵਾਲਾ ਸਟੂਡੈਂਟਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bye bye, take care. ਆਪਾਂ ਸ਼ਾਮ ਨੂੰ ਮਿਲਦੇ ਹਾਂ। ਸ਼ਾਮ ਨੂੰ ਮੈਨੂੰ ਇਹੀ ਫੇਸਿਸ ਚਾਹੀਦੇ ਨੇ, ਤੁਹਾਡੇ ਹੱਸਦੇ ਹੋਏ ਫੇਸਿਸ ਚਾਹੀਦੇ ਨੇ ਕਿ ਸਰ, ਸਾਡਾ ਪੇਪਰ ਜਿਹੜਾ ਬਹੁਤ ਵਧੀਆ ਹੋਇਆ, ਤੇ ਮੈਨੂੰ PDF ਬਣਾ ਕੇ ਜਿਹੜਾ ਪੇਪਰ ਹੋਊਗਾ ਤੁਹਾਡਾ, ਉਹਦਾ ਜ਼ਰੂਰ ਭੇਜ ਦਿਓ ਤੇ ਫਿਰ ਮੈਂ ਆਨਸਰ ਕੀ ਆਪਾਂ ਨਾਲ ਦੀ ਨਾਲ ਆਪਾਂ ਤੁਹਾਡੇ ਤੱਕ ਪਹੁੰਚਾਵਾਂਗੇ ਪੇਪਰ ਦੀ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।